ਨਿਕਲੇ ਸੀ ਦੋਨੋਂ ਹੀ ਐਕਟਿਵਾ ਤੇ ਬੈਠੇ, ਕੱਢਣ ਹੀ ਲੱਗੇ ਸੀ। ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ ਤੇ ਅਸੀਂ ਮਸਾਂ ਹੀ ਥੋੜ੍ਹਾ ਬਹੁਤਾ ਭੱਜ ਕੇ ਜਾ ਚਾਹੀਦਾ, ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਬੁਲਾ ਕੇ ਨਸ਼ੇ ਨੁਸ਼ੇ ਵੀ ਕੀਤੇ ਬੰਦੇ ਤੇ ਐਕਟਿਵਾ ਤੋੜੀਆਂ, ਕੀ ਗੱਲ?
ਉਹ ਭਾਜੀ ਨਸ਼ਾ ਨੁਸ਼ਾ ਕੋਈ ਨਹੀਂ, ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪਿਆ ਸੀ ਇੱਦਾਂ ਪੱਟਾਂ ਦੇ ਵਿੱਚ, ਠੀਕ ਹੈ ਜੀ।
ਤੇ ਗੱਡੀ ਵੀ ਬਹੁਤ ਤੇਜ਼ ਤੁਸੀਂ ਚਲਾ ਰਹੇ ਸੀ।
ਉਹ ਤੇਜ਼ ਨਹੀਂ ਭਾਜੀ, ਆਪਦੇ ਹੱਥ ਹੀ ਮੈਂ ਆਉਣ ਡਿਆ ਸੀ, ਠੀਕ ਹੈ।
ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਿਆਂ ਫੜਦਿਆਂ ਥੱਲੇ ਧਿਆਨ ਹੋ ਗਿਆ ਜੀ, ਠੀਕ ਆ। ਤੋ ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਯਾਰ ਬੰਦਾ ਹੈਗਾ ਤੇਰੇ ਮਗਰ ਜਾਂ ਬਾਕੀ ਬੰਦਾ ਪਤਾ ਸਰਮਾਏਦਾਰ ਬੰਦਾ ਹੈਗਾ ਖਲੋਤਾ ਤੇਰੇ ਨਾਲ ਤੇ ਗੱਲ ਕਰੇ ਬੰਦਾ ਨੂੰ ਵੀ ਚੱਲ ਹਾਂ ਕੰਪਰੋਮਾਈਜ਼ ਤੇ ਹਾਂ ਤੇਰਾ ਕੋਈ ਬੰਦਾ ਨਹੀਂ
ਕਿਸੇ ਬੰਦੇ ਨੂੰ ਨਾ ਸੱਦ, ਤੂੰ ਕਿੰਨੇ ਫੋਨ ਕਰਦੇ, ਕੋਈ ਆਇਆ ਹੀ ਨਹੀਂ ਤੇਰੇ ਨਾਲ। ਏਦਾਂ
ਨਹੀਂ, ਮੈਂ ਤਾਂ ਇਹਨਾਂ ਨੂੰ ਫੋਨ ਇਹਨਾਂ ਨੂੰ ਹੀ ਫੋਨ ਕੀਤਾ ਬਸ, ਭਾਈ ਨੂੰ ਆਪਣੇ ਨੂੰ ਹੀ।
ਵੜਨ ਡਿਆ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ ਤੇ ਤੂੰ ਮੈਨੂੰ ਨਾ ਸਮਝ ਲੱਗਣ ਦੀ ਗੱਲ ਕਿੰਨਾ ਕਰਾਂ।
ਤੇ ਮੰਨ ਲਾ ਤੇਰੇ ਤੂੰ ਭਾਜੀ ਨੂੰ ਫੋਨ ਕੀਤਾ, ਤੇਰਾ ਭਾਜੀ ਬੋਲਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ।
ਜਿਹੜੇ ਤੇਰੇ ਮਗਰ ਆਏ ਨੇ ਉਹ ਕਹਿਣ ਡੇ ਸਾਡਾ ਕੋਈ ਰੋਲ ਹੀ ਨਹੀਂ ਹੈਗਾ।
ਤੇਰੇ ਖਿਲਾਫ ਹੀ ਹੋ ਗਿਆ ਉਹ। ਚੱਲ ਇੱਕ ਮਿੰਟ ਮੈਂ ਉਹਨਾਂ ਨਾਲ ਗੱਲ ਕਰ, ਭਾਈ ਉਹਨਾਂ ਨਾਲ ਹੀ।
ਕਿਹਨਾਂ ਨਾਲ ਗੱਲ ਕਰਨੀ ਹੈ? ਤੂੰ ਉਹਨਾਂ ਨੂੰ ਇੱਧਰ ਬੁਲਾ ਲਾ ਯਾਰ ਤੂੰ।
ਨੁਕਸਾਨ ਹੋਇਆ ਜਿਹੜਾ ਕਿਹੜੀ
ਆ ਵੇਖੋ ਅਜੇ ਵੀ।
ਸਾਡੇ ਡੈਡੀ ਫਾਦਰ ਸਾਹਿਬ ਆਏ।
ਨਹੀਂ ਭਾਈ, ਅਗਲਾ ਜਿਹੜਾ ਉਹ ਮੈਂ ਮੰਨਦਾ ਹੋਇਆ ਜਿਹੜਾ ਨੁਕਸਾਨ ਹੋਇਆ ਨਾ।
ਆਹੋ ਕਹਿੰਦੇ ਮੇ ਮੇਰੇ ਆ ਰਹੇ ਆ। ਆ ਇੱਥੇ ਲੱਗਾ
ਹਾਂ ਭਾਜੀ, ਐਕਟਿਵਾ ਦੇ ਪੱਲੇ ਕੋਈ ਨਹੀਂ ਰਿਹਾ, ਉਧਰ ਵੇਖੋ ਐਕਟਿਵਾ ਦੇ ਪੱਲੇ।
ਇੱਧਰ ਵੇਖੋ
ਹਾਂ।
ਭਾਈ, ਆਪਣੇ ਆਪ ਹੀ ਆਉਣ ਡਿਆ ਸੀ ਮੈਂ। ਯਾਰ ਵੀਰ ਜੀ ਇੱਕ ਮਿੰਟ ਗੱਲ ਯਾਰ, ਗੱਲ ਤੇ ਕਰ ਲੈਣ ਦਿਓ, ਗੱਲ ਤੇ ਕਰ ਲੈਣ ਦਿਓ। ਤੇਜ਼ ਤੇ ਚਲੋ ਮੈਨੂੰ ਪਤਾ ਜਿਹੜਾ ਨੁਕਸਾਨ ਹੋਇਆ, ਠੀਕ ਆ ਹਨਾ। ਮੈਂ ਆਪਣੇ ਹੱਥ ਹੀ ਭਾਈ, ਐਕਚੁਅਲੀ ਪਤਾ ਗੱਲ ਕੀ, ਮੇਰਾ ਫੋਨ ਡਿੱਗ ਗਿਆ ਹੱਥੋਂ ਥੱਲੇ।
ਮੈਂ ਕਹਿੰਦਾ ਲਵਾ ਦਿਓ ਥਾਣੇ। ਤੇ ਮੇਰਾ ਗਨਮੈਨ ਆ ਤੇ ਮੈਂ ਜਿੱਥੇ ਇਹਨੂੰ ਭਾਜੀ, ਜਿੱਥੇ ਮੈਂ ਬੈਠਾ ਨਾ, ਇਹਦੇ ਡਿਊਟੀ ਇੱਥੇ ਸੀ ਨਾ, ਉਹ ਤਾਂ ਮੈਨੂੰ ਛੱਡ ਕੇ ਆਪਣੀ ਮਰਜ਼ੀ ਨਾਲ ਮੈਨੂੰ ਬਿਨਾਂ ਪੁੱਛੇ ਆ ਗਿਆ ਵਾ। ਨਹੀਂ ਨਹੀਂ, ਲਵਾਓ ਲਵਾਓ ਆਪਣਾ ਪ੍ਰਤਾਪ ਸਿੰਘ, ਆ ਜਾਓ।
ਬੁਲਾ ਕੇ ਨਸ਼ੇ ਨੁਸ਼ੇ ਵੀ ਕੀਤੇ ਬੰਦੇ ਤੇ ਐਕਟਿਵਾ ਤੋੜੀਆਂ, ਕੀ ਗੱਲ?
ਉਹ ਭਾਜੀ ਨਸ਼ਾ ਨੁਸ਼ਾ ਕੋਈ ਨਹੀਂ, ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪਿਆ ਸੀ ਇੱਦਾਂ ਪੱਟਾਂ ਦੇ ਵਿੱਚ, ਠੀਕ ਹੈ ਜੀ।
ਤੇ ਗੱਡੀ ਵੀ ਬਹੁਤ ਤੇਜ਼ ਤੁਸੀਂ ਚਲਾ ਰਹੇ ਸੀ।
ਉਹ ਤੇਜ਼ ਨਹੀਂ ਭਾਜੀ, ਆਪਦੇ ਹੱਥ ਹੀ ਮੈਂ ਆਉਣ ਡਿਆ ਸੀ, ਠੀਕ ਹੈ।
ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਿਆਂ ਫੜਦਿਆਂ ਥੱਲੇ ਧਿਆਨ ਹੋ ਗਿਆ ਜੀ, ਠੀਕ ਆ। ਤੋ ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਉਹਨਾਂ ਦੀ ਐਕਟਿਵਾ ਵੀ ਟੁੱਟੀਆਂ, ਸੱਟ ਐਕਸੀਡੈਂਟ।
ਤੇ ਹਾਂਜੀ ਕੋਈ ਗੱਲ ਨਹੀਂ, ਜਿਹੜਾ ਹੋਇਆ ਉਹ ਮੈਂ ਸਮਝਦਾ ਆ ਗੱਲ, ਜੋ ਵੀ ਨੁਕਸਾਨ ਹੋਇਆ ਉਹਨਾਂ ਦਾ ਮੈਨੂੰ ਪਤਾ ਆ, ਗਲਤੀ ਮੇਰੀ ਆ। ਮੈਂ ਫੋਨ ਫੜਨ ਡਿਆ ਪਿਆ ਸੀ, ਉਹਦੇ ਵਿੱਚ ਗਲਤੀ ਮੇਰੀ ਆ, ਠੀਕ ਹੈ ਜੀ।
ਕਿਹੜੀ ਜਗ੍ਹਾ ਤੁਹਾਡਾ ਨਾਮ ਕੀ ਤੇ ਕਿਹੜੀ ਜਗ੍ਹਾ ਤੇ?
ਮੈਂ ਸਰ ਗਨਮੈਨ ਚੱਲ ਰਿਹਾ ਜੀ ਕਰਮਜੀਤ ਸਿੰਘ ਗਿੱਲ ਨਾਲ ਜੀ।
ਅੱਛਾ ਜੀ।
ਹਾਂਜੀ, ਵਾਈਸ ਚੇਅਰਮੈਨ ਨੇ ਅਸੀਂ ਚੱਲਦੇ ਤੇ ਉਹਨਾਂ ਨਾਲ ਗਨਮੈਨ ਚੱਲ ਰਹੇ ਹਾਂ।
ਮੰਨਦੇ ਹੋ ਕਿ ਤੁਹਾਡੀ ਗਲਤੀ ਹੈਗੀ ਹੈ?
ਹਾਂਜੀ ਭਾਈ, ਮੈਂ ਮੰਨਦਾ ਮੇਰੀ ਗਲਤੀ ਆ। ਮੈਂ ਫੋਨ ਫੜਨ ਲੱਗ ਗਿਆ ਪੈਰਾਂ 'ਚੋਂ ਤੇ ਉਹ ਧਿਆਨ ਜਿਹੜਾ ਪੈਰਾਂ 'ਚ ਹੋ ਗਿਆ ਸਟੀਅਰਿੰਗ ਤੋਂ ਹਟ ਕੇ, ਤੇ ਉਹ ਜਿਹੜਾ ਆ ਗੱਡੀ ਜਿਹੜੀ ਇੱਧਰ ਨੂੰ ਹੋ ਗਈ, ਤਾਂ ਕਰਕੇ ਉਹ ਮੈਂ ਮੰਨਦਾ ਆ।
ਇੱਥੇ ਹੀ ਖਲੋਤੇ ਸੀ, ਹੁਣੇ ਕੁਲਚਾ ਖਾ ਕੇ ਨਿਕਲੇ ਸੀ ਤੇ ਰਹਿਤ ਵੀਰ ਤੇ ਹੁਣ ਇਹ ਨਿਕਲੇ ਸੀ ਦੋਨੋਂ ਹੀ ਐਕਟਿਵਾ ਤੇ ਬੈਠੇ, ਕੱਢਣ ਹੀ ਲੱਗੇ ਸੀ।
ਆਪਣਾ ਨਾਮ ਦੱਸੋ ਪਹਿਲੇ। ਹਾਂਜੀ।
ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ ਤੇ ਅਸੀਂ ਮਸਾਂ ਹੀ ਥੋੜ੍ਹਾ ਬਹੁਤਾ ਭੱਜ ਕੇ ਜਾ ਚਾਹੀਦਾ, ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਅਸੀਂ ਭਾਈ ਨਾਮ ਢਾਈ ਘੰਟੇ ਲੱਗ ਗਏ।
ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ, ਕੋਈ ਨਸ਼ਾ ਨੁਸ਼ਾ ਕੀਤਾ ਪੁਲਿਸ ਵਾਲੇ ਨੇ?
ਹਾਂਜੀ,
ਇਹ ਕੋਈ ਨਸ਼ਾ ਨੁਸ਼ਾ ਨਹੀਂ ਕੀਤਾ ਪੁਲਿਸ ਵਾਲੇ ਨੇ?
ਪਤਾ ਨਹੀਂ ਜੀ, ਪਤਾ ਨਹੀਂ ਲੱਗਾ। ਹੁਣੇ ਬੜੀ ਤੇਜ਼ੀ ਨਾਲ ਭਜਾ ਗਿਆ ਸੀ, ਫੋਨ ਤੇ ਲੱਗਾ ਸੀ ਸ਼ਾਇਦ।
ਕਿੰਨੀਆਂ ਕੁ ਗੱਡੀਆਂ ਸੀ ਜਿਹੜੇ ਇਹਨਾਂ ਨੇ ਵਿੱਚ ਮਾਰੀਆਂ?
ਤਿੰਨ ਚਾਰ ਤਿੰਨ ਚਾਰ ਗੱਡੀ ਟੁੱਟ ਗਈ ਪੂਰੀ ਐਕਟਿਵਾ, ਪੂਰੀ ਖਿੱਲਰ ਗਈ ਐਕਟਿਵਾ।
ਆਹ ਦੇਖੋ ਜੀ, ਐਕਟਿਵਾ ਦੇ ਐਕਟਿਵਾ ਕਿੰਨੀ
ਉਹ ਉੱਧਰ ਲੱਗੀ ਸਾਡੀ ਐਕਟਿਵਾ ਪੂਰੀ ਖਿੱਲਰ ਗਈ ਹੋਈ ਆ।
ਹੁਣ ਹੁਣ ਮੰਗ ਕੀ ਕਰਦੇ ਹੋ ਭਾਜੀ?
ਭਾਈ ਕੋਈ ਨਹੀਂ, ਜੋ ਹੋਵੇ ਇੰਨਾ ਜੁਰਮਾਨਾ ਤੇ ਭਰਨਾ ਹੀ ਭਰਨਾ ਵਾ।
ਉਹ ਜੋ ਬਹੁਤ ਹੋਇਆ ਵਾ ਮਹਾ।
ਜਰਨੈਲ ਸਿੰਘ ਨਾਮ ਆ ਜੀ। ਇੱਥੇ ਅ, ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਆ ਤੇ ਉੱਥੋਂ ਪੁਲਿਸ ਵਾਲਾ ਆਇਆ ਗੱਡੀ ਲੈ ਕੇ, ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ ਤੇ ਸਾਰੇ ਮਸਾਂ ਹੀ ਆਪਾਂ ਬਚ ਕੇ ਉੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ ਪੁਲਿਸ ਵਾਲਾ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਤੇ ਆਹ ਵਾਲੀ ਗੱਡੀ ਸੀ ਜੀ ਉੱਥੇ ਆਉਂਦਿਆਂ ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੇ ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ ਤਾਂ ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹਾਂਜੀ, ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਅੱਗੇ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।